ਜੀ, ਇਹਦੇ ਤੇ ਅ, ਹੁਣੇ ਸਾਨੂੰ ਇਨਫੋਰਮੇਸ਼ਨ ਆਈ ਆ। ਅਸੀਂ ਤਾਂ ਪਹਿਲਾਂ ਕੰਟਰੋਲ ਰੂਮ ਤੇ ਅ, ਤੁਹਾਨੂੰ ਹੋਰ ਵੀ ਅਸੀਂ ਦੱਸਣਾ ਸੀਗਾ। ਇੱਕ ਮਹਿਤੇ ਪੁਲਿਸ ਸਟੇਸ਼ਨ ਦੇ ਵਿੱਚ ਕਤਲ ਹੋਇਆ ਜੀ ਵਰਿੰਦਰਪਾਲ ਸਿੰਘ ਏਲੀਅਸ ਵਿੱਕੀ, ਜਿਹੜਾ ਤਿੰਨ ਚਾਰ ਦਿਨ ਪਹਿਲਾਂ ਕਤਲ ਹੋਇਆ ਮਹਿਤੇ ਥਾਣੇ ਦੇ ਵਿੱਚ।
ਲੰਗਰ ਵਾਲੀ ਜਗ੍ਹਾ ਤੇ?
ਹਾਂਜੀ, ਉਹਦੇ ਵਿੱਚ ਡੋਨੀ ਨਾਂ ਦਾ ਇੱਕ ਗੈਂਗਸਟਰ ਆ, ਮਨੂ ਘਨਸ਼ਾਮਪੁਰੀਆ ਔਰ ਅਮਰ ਸਿੰਘ ਖੱਬੇ ਰਾਜਪੂਤਾਂ ਦਾ, ਇਹ ਲੋਕ ਜ਼ਿੰਮੇਵਾਰੀ ਲੈਂਦੇ ਆ ਕਿ ਅਸੀਂ ਉਹ ਕਤਲ ਕੀਤਾ ਜੀ। ਫਿਰ ਅੰਮ੍ਰਿਤਸਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਦੇ ਤਹਿਤ। ਅਸੀਂ ਉਹਦੇ ਦੋ ਮੁਲਜ਼ਮ ਅੱਜ ਕੱਲ੍ਹ ਰਾਤ ਦੇ ਕਰੀਬ ਅਸੀਂ ਸੋਲਨ ਤੋਂ, ਜਿੰਨੇ ਜਿਹੜੇ ਸ਼ੂਟਰ ਸੀ, ਟੋਟਲ ਤਿੰਨ ਸ਼ੂਟਰ ਸੀ, ਉਹਦੇ ਵਿੱਚ ਬਿਸ਼ੰਬਰਜੀਤ ਸਿੰਘ, ਸ਼ਰਨਜੀਤ ਸਿੰਘ, ਇਹ ਦੋ ਕੱਲ੍ਹ ਸੋਲਨ ਤੋਂ ਅਰੈਸਟ ਹੋ ਜਾਂਦੇ ਆ। ਤੇ ਬਿਕਰਮਜੀਤ ਸਿੰਘ ਜੋ ਕਿ ਤੀਜਾ ਇਹਨਾਂ ਦਾ ਸਾਥੀ ਸੀਗਾ, ਉਹਨੂੰ ਅਸੀਂ ਹਾਲੇ ਲੱਭ ਰਹੇ ਹਾਂ। ਇਹਨਾਂ ਨੂੰ ਅਰੈਸਟ ਕਰਕੇ ਪੁਲਿਸ ਲੈ ਕੇ ਆਉਂਦੀ ਆ। ਹੁਣੇ ਜੋ ਸਾਨੂੰ ਕੰਟਰੋਲ ਰੂਮ ਤੇ ਬੈਠੇ ਬੈਠੇ ਇਨਫੋਰਮੇਸ਼ਨ ਆਈ ਆ ਕਿ ਬਿਸ਼ੰਬਰਜੀਤ ਨੂੰ ਅਸੀਂ ਅਸਲੇ ਦੀ ਰਿਕਵਰੀ ਕਰਨ ਲਈ ਲੈ ਕੇ ਉੱਥੇ ਜਾ ਰਹੇ ਸੀਗੇ, ਤੇ ਜਦੋਂ ਇਹਨੇ ਅਸਲੇ ਦੀ ਰਿਕਵਰੀ ਕੀਤੀ, ਪੁਲਿਸ ਤੇ ਫਾਇਰਿੰਗ ਕੀਤੀ ਆ ਤੇ ਇਹ ਇੰਜਰਡ ਹੋ ਗਿਆ। ਹੋਰ ਫੋਰਸ ਵੀ ਜਾ ਰਹੀ ਆ, ਸਾਡਾ ਵੀ ਇੱਕ ਸਾਥੀ ਇੰਜਰਡ ਹੋ ਗਿਆ ਤੇ ਇਹਨੂੰ ਬਾਬਾ ਬਕਾਲਾ ਅਸੀਂ ਇਮੀਡੀਏਟਲੀ ਸ਼ਿਫਟ ਕਰ ਰਹੇ ਹਾਂ ਹਸਪੀਟਲ ਦੇ ਵਿੱਚ ਜੀ। ਔਰ ਇੱਕ ਨੌਂ ਐਮ ਐਮ ਦਾ ਗਲੌਕ ਪਿਸਟਲ ਵੀ ਇਹ ਰਿਕਵਰ ਹੋਇਆ ਜੀ ਉੱਥੇ।
ਇਹ ਸਾਰਾ ਕੀ ਹੋਇਆ ਕਿੱਥੇ? ਸਰ, ਇਹ ਕਿਹੜੀ ਜਗ੍ਹਾ ਹੋਇਆ ਸਾਰਾ?
ਹਾਂਜੀ,
ਮੁਕਾਬਲਾ ਕਿਹੜੀ ਜਗ੍ਹਾ ਹੋਇਆ?
ਇਹ ਕੌਣ ਮੁਕਾਬਲਾ ਕਿਹੜੀ ਜਗ੍ਹਾ ਹੋਇਆ?
ਕਿੱਥੇ ਰਿਕਵਰੀ ਹੋਈ?
ਸ਼ੇਰੋ ਬਾਗਾ ਪਿੰਡ ਜੀ,
ਸਰ, ਜਿਸ ਤਰ੍ਹਾਂ ਉਹਨੇ ਕਿਹਾ ਸੀਗਾ
ਬਿਆਸ ਥਾਣੇ 'ਚ ਜੀ।
ਸਰ, ਜਿਸ ਤਰ੍ਹਾਂ ਉਹਨੇ ਕਿਹਾ ਕਿ ਬੱਚੇ ਦਾ ਕੋਈ ਰੋਲ ਨਹੀਂ ਸੀਗਾ, ਅਸੀਂ ਕਿਸੇ ਹੋਰ ਨੂੰ ਟਾਰਗੇਟ ਕਰਨਾ ਸੀ,
ਇਹ ਹੋ ਰਿਹਾ।
ਇਹ ਹੋਰ ਹੈ।
ਇਹ ਦੂਸਰਾ ਕੇਸ ਹੈ।
ਇਹ ਦੂਸਰਾ ਕੇਸ ਹੈ ਜੀ। ਉਹ ਪਹਿਲੋਂ ਅ, ਸੀਗਾ ਜਿਹੜਾ ਇਹ ਖੱਬੇ ਰਾਜਪੂਤਾਂ 'ਚ ਸੀਗਾ, ਉਹੀ ਅਮਰ ਆ ਜੀ ਅ, ਜਿਹੜਾ ਇਹਨਾਂ ਦਾ ਸਾਥੀ ਆ। ਔਰ ਇਹ ਹੋਰ ਵੀ ਕਿਲਿੰਗਸ 'ਚ ਇਹ ਸਾਰਾ ਗੈਂਗ ਇਨਵੋਲਵਡ ਹੈ, ਐਕਸਟੋਰਸ਼ਨ 'ਚ ਇਨਵੋਲਵਡ ਹੈ। ਫਿਰ ਹੁਣ ਇਹਨਾਂ ਨੇ ਅ, ਔਰ ਇਹ ਬੰਦਿਆਂ ਨੇ ਪੁੱਛਗਿੱਛ ਇਹ ਵੀ ਦੱਸਿਆ ਸੀਗਾ, ਅ, ਇੱਕ ਜਨਵਰੀ ਮਹੀਨੇ 'ਚ ਵੀ ਖਿਲਚੀਆਂ ਟਿੰਮੋਵਾਲ ਅ, ਸੁਖਦੇਵ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹਨੂੰ ਝੰਡਾ ਕਹਿੰਦੇ ਸੀ, ਸੁਖਦੇਵ ਸਿੰਘ ਇਲੀਅਸ ਝੰਡਾ, ਉਹਨੂੰ ਵੀ ਜ਼ਖਮੀ ਕੀਤਾ, ਤਿੰਨ ਜਣੇ ਉਹਨੂੰ ਗੋਲੀ ਮਾਰਦੇ ਆ, ਉਹ ਬਚ ਜਾਂਦਾ ਆ। ਉਹ ਵੀ ਕੰਮ ਇਹਨਾਂ ਤਿੰਨਾਂ ਦਾ ਹੀ ਸੀਗਾ ਜੀ, ਜਿਹੜੇ ਜਿਨ੍ਹਾਂ 'ਚੋਂ ਦੋ ਅਸੀਂ ਅਰੈਸਟ ਕੀਤੇ ਆ।
ਸਰ, ਇਹ ਗੈਂਗ ਵਾਰ ਹੈ ਜਿਹੜੀ ਹੋਈ ਹੈ, ਜਿਹਦੇ ਵਿੱਚ ਅਮਰਿੰਦਰ ਦਾ ਕਤਲ ਹੋਇਆ ਸੀ ਜਿਹੜਾ ਮੈਤੇ ਥਾਣੇ ਦਾ?
ਦੱਸਿਆ ਜਾ ਰਿਹਾ ਕਿ ਜਿਹੜਾ ਆਇਆ ਸੀ ਉਹ ਵੀ ਜੇਲ੍ਹ ਚੋਂ ਬਾਹਰ ਆਇਆ ਸੀ।
ਦੇਖੋ, ਅਸੀਂ ਅਸੀਂ ਇਹ ਗੈਂਗਵਾਰ ਹੋਵੇ, ਕੁਛ ਹੋਵੇ ਜੀ, ਕਿਸੇ ਕੋਲ ਕੋਈ ਹੱਕ ਨਹੀਂ ਹੈ ਕਿਸੇ ਨੂੰ ਮਾਰਨ ਦਾ ਜਾਂ ਕਾਨੂੰਨ ਨੂੰ ਹੱਥ ਲੈਣ ਦਾ। ਸੋ ਬੜਾ ਕਲੀਅਰ ਮੈਸੇਜ ਹੈ ਜੋ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲਊਗਾ, ਅਸੀਂ ਉਹਨਾਂ ਨਾਲ ਬਹੁਤ ਸਖਤੀ ਨਾਲ ਨਜਿੱਠਾਂਗੇ। ਅਸੀਂ ਇਸ ਚੀਜ਼ ਨੂੰ ਬਿਲਕੁਲ ਅਲਾਉ ਨਹੀਂ ਹੋਣ ਦੇਵਾਂਗੇ। ਔਰ ਪੁਲਿਸ ਨੇ ਬਹੁਤ ਛੇਤੀ ਹੀ ਕੰਮ ਕਰਦੇ ਹੋਏ ਇਸ ਕੇਸ ਨੂੰ ਟਰੇਸ ਕੀਤਾ। ਦੋ ਸ਼ੂਟਰ ਮੇਨ ਅਸੀਂ ਉੱਥੋਂ ਸੋਲਨ ਤੋਂ ਫੜ ਕੇ ਲਿਆਏ ਹਾਂ ਔਰ ਜਿਹੜਾ ਕਿ ਹੁਣ ਜ਼ਖਮੀ ਹੋ ਗਿਆ, ਉਹਨੂੰ ਹਸਪੀਟਲ ਲੈ ਕੇ ਜਾ ਰਹੇ ਆ। ਔਰ ਜਿਹੜਾ ਤੁਸੀਂ ਦੂਸਰਾ ਕਤਲ ਦੀ ਖੱਬੇ ਰਾਜਪੂਤਾਂ ਬੱਚੇ ਦਾ ਕਤਲ ਹੋਇਆ, ਉਹਦੇ 'ਚ ਵੀ ਅਸੀਂ ਤੁਹਾਨੂੰ ਬਹੁਤ ਛੇਤੀ ਰਿਜ਼ਲਟ ਦੇ ਰਹੇ ਹਾਂ।
ਸਰ, ਇਹ ਐਨਿਮਿਟੀ ਸੀ ਜਿਹੜੀ ਹੁਣ ਇਹ ਵਰਿੰਦਰ ਦਾ ਕਤਲ ਹੋਇਆ, ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ, ਕੀ ਸੀ?
ਜ- ਦੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ ਕਿ ਦੁਸ਼ਮਣੀ ਹੋਵੇ, ਕੁਛ ਹੋਵੇ, ਕਿਸੇ ਨੂੰ ਵੀ ਕਾਨੂੰਨ ਨੂੰ ਹੱਥ 'ਚ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਕੋਈ ਵੀ ਇਸ ਕਰਕੇ ਨਹੀਂ ਕਹਿ ਸਕਦਾ ਜੀ ਵੀ ਇਹ ਇਹ ਮੇਰੀ ਦੁਸ਼ਮਣੀ ਆ ਜਾਂ ਮੈਂ ਉਸ ਤਰੀਕੇ ਨਾਲ ਆ ਤੇ ਮੈਂ ਇਹ ਅ, ਕਿਸੇ ਦਾ ਵੀ ਕਤਲ ਕਰ ਸਕਦਾ ਜੀ।
ਸਰ, ਇੰਜਰਡ ਗੈਂਗਸਟਰ ਕੌਣ ਹੈ, ਉਹਦਾ ਕੀ
ਬਿਸ਼ੰਬਰ ਬਿਸ਼ੰਬਰਜੀਤ ਸਿੰਘ, ਅ, ਜਿਹੜਾ ਕਿ ਮੇਨ ਸ਼ੂਟਰ ਸੀਗਾ, ਉਹਨੂੰ ਉੱਥੇ ਅ, ਵਰਿੰਦਰਜੀਤ ਨੂੰ ਜਦੋਂ ਮਾਰਿਆ ਔਰ ਪਲੱਸ ਜਦੋਂ ਸੁਖਦੇਵ ਸਿੰਘ ਏਲੀਅਸ ਝੰਡਾ ਟਿਮੋਵਾਲ ਵਾਲਾ ਜ਼ਖਮੀ ਹੁੰਦਾ ਆ, ਉਦੋਂ ਵੀ ਇਹ ਤਿੰਨ ਹੀ ਸੀਗੇ। ਸੋ ਇਹ ਐਕਟਿਵਲੀ ਇਨਵੋਲਵਡ ਸੀਗੇ ਔਰ ਕਈ ਇਹਨਾਂ ਦਾ ਹੋਰ ਵੀ ਦੇਖਾਂਗੇ ਹੋਰ ਕਿਹੜੀ ਕੇਸਿਸ 'ਚ। ਇਨੀਸ਼ੀਅਲੀ ਜਦੋਂ ਇਹਨਾਂ ਨੂੰ ਕੱਲ੍ਹ ਅਸੀਂ ਫੜ ਕੇ ਲਿਆਂਦਾ, ਜ- ਉਸ ਟਾਈਮ ਦੇ ਵਿੱਚ ਇੰਟਰੋਗੇਸ਼ਨ 'ਚ ਇਹਨਾਂ ਨੇ ਇਹ ਦੋ ਕ੍ਰਾਈਮ ਮੰਨੇ ਵੀ ਅਸੀਂ ਕੀਤੇ ਸੀਗੇ।
ਸਰ, ਜਿਹੜਾ ਆਪਣਾ ਮੁਲਾਜ਼ਮ ਇੰਜਰਡ ਹੋਇਆ, ਉਹਦਾ ਕੀ ਨਾਮ ਹੈ ਜੀ?
ਮੈਂ ਮੁਲਾਜ਼ਮ ਦਾ ਨਾਂ ਨਹੀਂ ਦੱਸਣਾ ਚਾਹੂੰਗਾ ਜੀ ਸਿਕਿਉਰਿਟੀ ਰੀਜ਼ਨਸ ਕਰਕੇ। ਸਾਡਾ ਇੱਕ ਸਾਥੀ ਜ਼ਖਮੀ ਹੋਇਆ ਹੈ ਔਰ ਉਹ ਅ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ ਜੀ। ਔਰ
ਸਰ, ਇਹ ਬਿਸ਼ੰਬਰ ਤੇ ਸ਼ਰਨਜੀਤ ਦੇ ਰਹਿਣ ਵਾਲੇ ਕਿੱਥੋਂ ਦੇ ਹੈਗੇ?
ਬਿਸ਼ੰਬਰਜੀਤ ਸਿੰਘ ਵੈਰੋ ਨੰਗਲ, ਪੀਐਸ ਰਗੜ ਨੰਗਲ ਦਾ ਜੀ, ਔਰ ਸ਼ਰਨਜੀਤ ਸਿੰਘ ਭੰਬੋਈ ਪਿੰਡ ਆ, ਇਹ ਵੀ ਪੀਐਸ ਰਗੜ ਨੰਗਲ, ਡਿਸਟ੍ਰਿਕਟ ਬਟਾਲਾ 'ਚ। ਤੇ ਬਿਕਰਮਜੀਤ ਸਿੰਘ ਸਾਦਾ ਸਾਦਾ ਨੰਗ ਪਿੰਡ ਆ, ਸਦਾ ਨੰਗ ਪਿੰਡ ਆ, ਇਹ ਵੀ ਪੀਐਸ ਰਗੜ ਨੰਗਲ ਜੀ।
ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਵੱਡਾ
ਬਹੁਤ ਬਹੁਤ, ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਅੰਮ੍ਰਿਤਸਰ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਅਸੀਂ ਇੱਥੇ ਤੁਹਾਨੂੰ ਸਾਰਿਆਂ ਨੂੰ ਇਨਸ਼ੋਰ ਕਰਦੇ ਹਾਂ, ਤੁਹਾਡੇ ਥਰੂ ਪਬਲਿਕ ਨੂੰ ਵੀ ਇਨਸ਼ੋਰ ਕਰਦੇ ਹਾਂ ਕਿ ਅਸੀਂ ਕੋਈ ਵੀ ਇੱਦਾਂ ਦਾ ਸ਼ਰਾਰਤੀ ਅਨਸਰ ਹੋਊਗਾ, ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। Thank you ਜੀ।